ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਯਾਤਰਾ ਪੂਰੀ ਹੋ ਚੁੱਕੀ ਆ। ਯਾਤਰਾ ਕਰਕੇ ਰਾਤ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੁੱਖ ਰੱਖੇ ਹੋਇਆ ਅਖੰਡ ਪਾਠ ਭੋਗ ਪਏ, ਅਰਦਾਸ ਹੋਈ ਤੇ ਉਸ ਤੋਂ ਬਾਅਦ ਦੇਖ ਲਓ ਜੀ, ਸਮਾਨ ਸਾਰਿਆਂ ਦੇ ਰੈਡੀ ਨੇ। ਤੇ ਇਹ ਨੇ ਜੀ ਬਾਘਾ ਬਾਰਡਰ ਵਾਲੇ, ਜਿਨ੍ਹਾਂ ਨੇ ਕਿ ਬਾਘਾ ਬਾਰਡਰ ਦੇ ਰਾਹੀਂ ਇੱਧਰ ਯਾਤਰਾ ਆ ਕੇ ਕੀਤੀ ਸੀਗੀ ਤੇ ਅੱਜ ਵਾਪਸੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕਿੱਦਾਂ ਰਹੀ ਜੀ ਯਾਤਰਾ?
ਬਹੁਤ ਵਧੀਆ, ਬਹੁਤ ਵਧੀਆ ਰਹੀ।
ਸੋ ਥੋੜਾ ਜਿਹਾ ਆਪਣੇ ਐਕਸਪੀਰੀਅੰਸ ਆਪਣਾ, ਕਿੱਦਾਂ ਦਾ ਅਨੁਭਵ ਕੀਤਾ ਇੱਥੇ ਆ ਕੇ, ਪੂਰੇ ਜਿਹੜੇ 13-14 ਦਿਨ ਤੁਸੀਂ ਇੱਥੇ ਬਿਤਾਏ ਨੇ ਨਨਕਾਣੇ ਦੀ ਧਰਤੀ ਤੇ, ਤੇ ਪੂਰਾ ਆਪਣਾ ਐਕਸਪੀਰੀਅੰਸ ਦੱਸਿਓ ਕਿ ਕਿੱਦਾਂ।
ਬਹੁਤ ਨਾਈਸ।
ਹਾਂਜੀ, ਬੋਲੋ ਤੁਸੀਂ ਅੱਗੇ।
ਬਹੁਤ ਨਾਈਸ, ਬਸ ਇੰਨਾ ਹੀ।
ਇੰਨਾ ਹੀ ਕਹਿਣਾ।
ਮੇਰਾ ਐਕਸਪੀਰੀਅੰਸ ਇਹ ਸੀ, ਮੈਂ ਪਹਿਲੀ ਵਾਰ ਆਈ ਸੀ, ਮੈਨੂੰ ਜਿੱਦਾਂ ਕਈਆਂ ਨੇ ਦੱਸਿਆ ਸੀ ਵੀ ਬਹੁਤ ਇਨਾ ਨਾਈਸ ਆ। ਆ ਕੇ ਨਾ ਮੈਨੂੰ ਬਹੁਤ ਨਾਈਸ ਲੱਗਾ, ਡਿਫਰੈਂਟ ਆ ਹੈਗਾ ਮਾਹੌਲ ਇੱਥੇ, ਪਰ it's really really nice and I enjoy ਕੀਤਾ। ਸਾਰਿਆਂ ਨਾਲ ਪਿਆਰ ਸੀਗੀ, ਇਹਨਾਂ ਸੰਗਤ ਨੇ ਬਹੁਤ ਪਿਆਰ ਦਿੱਤਾ ਸਾਨੂੰ ਐਂਡ ਇਕੱਠੇ ਰਹੇ ਸਾਰੇ। ਲੰਗਰ ਪਾਣੀ ਵੀ ਬਹੁਤ ਨਾਈਸ ਸੀਗਾ, ਖਾਣ ਨੂੰ ਕੋਈ ਕਮੀ ਨਹੀਂ ਸੀਗੀ ਸਾਨੂੰ, ਹਨਾ। ਐਂਡ ਜੋ ਅਸੀਂ ਲੈਣਾ ਸੀ ਸਾਨੂੰ ਮਿਲਿਆ।
ਮਿਲ ਗਿਆ ਸਾਰਾ ਕੁਝ।
ਐਂਡ ਜਿੱਥੇ ਅਸੀਂ ਰਹੇ ਆ ਉੱਥੇ ਵੀ ਅਕੋਮੋਡੇਸ਼ਨ ਟੌਪ ਕਲਾਸ ਆ। ਸੋ ਜਿਨ੍ਹਾਂ ਨੇ ਵੀ ਆਉਣਾ, ਮੈਂ ਤਾਂ ਇਹ ਐਡਵਾਈਸ ਦਿੰਦੀ, ਹੋਟਲ ਦੇ ਵਿੱਚ ਨਾ ਰਹੋ ਪਲੀਜ਼, ਇਹਨਾਂ ਦੇ ਅਕੋਮੋਡੇਸ਼ਨ ਦੇ ਵਿੱਚ ਰਹੋ ਕਰਕੇ ਸਾਰੀਆਂ ਸਹੂਲਤਾਂ ਤੁਹਾਨੂੰ ਮਿਲਦੀਆਂ ਆ। ਅਸੀਂ ਆ ਕੇ ਪਹਿਲੀ ਵਾਰ ਦੇਖ ਲਿਆ, ਅਸੀਂ ਉਮੀਦ ਕਰਦੇ ਅਸੀਂ ਨੈਕਸਟ ਈਅਰ ਵੀ ਆਈਏ।
ਬਹੁਤ ਇੰਜੋਏ ਕੀਤਾ, ਇੰਨਾ ਸੋਹਣਾ ਲੱਗਾ ਸਾਨੂੰ, ਹੈ ਨਾ। ਨੈਕਸਟ ਟਾਈਮ ਹੁਣ ਗਾਹਾਂ ਵੀ ਜਾ ਕੇ ਦੱਸਾਂਗੇ, ਇਸੇ ਜਥੇ ਨਾਲ ਆਇਓ ਸਾਰੇ, ਹੈ ਨਾ। ਬਹੁਤ ਇੰਜੋਏ, ਬਹੁਤ ਸਾਧ ਸੰਗਤ ਸਾਰੇ ਇੰਨਾ ਰਲ ਮਿਲ ਕੇ ਆਏ ਸਾਰੇ, ਅਸੀਂ ਦੱਸ ਨਹੀਂ ਸਕਦੇ ਆਪਣੀ ਖੁਸ਼ੀ, ਹੈ ਨਾ। ਬਹੁਤ ਸੋਹਣਾ।
ਬਾਬੇ ਦੀਆਂ ਖੁਸ਼ੀ ਲੈ ਕੇ
ਲੈ ਕੇ ਚੱਲੇ ਆ, ਬਸ ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ, ਹੈ ਨਾ।
ਬਾਬਾ ਅਗਲੇ ਸਾਲ ਫੇਰ ਲੈ ਕੇ ਆਵੇ।
ਉਹ ਤਾਂ ਉਹਦੇ ਹੱਥ 'ਚ ਆ ਨਾ, ਮਹਾਰਾਜ ਦੇ ਹੱਥ 'ਚ ਆ। ਸੁੱਖ ਸ਼ਾਂਤੀ ਬਸ ਇਹੀ ਆ, ਹਨਾ।
ਲਓ ਜੀ, ਭਾਈ ਸਾਹਿਬ ਹੁਣਾਂ ਦੀ ਡਿਊਟੀ ਲੱਗ ਗਈ ਆ ਪ੍ਰਸ਼ਾਦ ਸਾਰਿਆਂ ਨੂੰ ਵੰਡਣ ਦੀ। ਮੇਰੇ ਖਿਆਲ ਤੇ ਵੀ ਭਾਈ ਸਾਹਿਬ ਜੀ ਸਾਰਿਆਂ ਨੇ ਲੈ ਲਿਆ ਹੋਣਾ, ਬੀਬੀਆਂ ਛੱਡਣ ਵਾਲੀਆਂ ਹੈ ਨਹੀਂ।
ਹੁਣ ਜਿਹੜੀਆਂ ਬੀਬੀਆਂ ਜਾ ਰਹੀਆਂ ਪੰਜਾਬ ਨੂੰ, ਹਾਂਜੀ, ਉਹਨਾਂ ਨੂੰ ਦੇ ਦਿੰਦੇ ਆ।
ਠੀਕ ਹੈ ਜੀ।
ਹੁਣ ਤੁਹਾਡੀ ਵਾਰੀ ਬਾਅਦ ਚ ਆਊਗੀ।
ਠੀਕ ਹੈ ਜੀ।
ਹਾਂਜੀ, ਤੇ ਬਹੁਤ ਸੋਹਣਾ ਸਫ਼ਰ ਸਾਰਿਆਂ ਦਾ, ਬਹੁਤ ਸੋਹਣਾ ਰਿਹਾ, ਸਾਰੇ ਖੁਸ਼ ਹੈ।
ਹੁਣ ਅੱਗੇ ਬਾਘਾ ਬਾਰਡਰ ਦਾ ਰਸ਼ ਆ ਅੱਗੇ, ਉੱਥੇ ਲਈ ਤਿਆਰੀਆਂ ਨੇ?
ਐਨ ਫੁੱਲ ਤਿਆਰੀਆਂ।
ਜੀ।
ਹਾਂਜੀ।
ਸੋ ਖੁਸ਼ੀ ਰਹੀ, ਕਿੱਦਾਂ ਰਿਹਾ ਯਾਤਰਾ ਦਾ ਤੁਹਾਡਾ?
ਬਹੁਤ ਸਾਰੇ ਖੁਸ਼ ਰਹੇ ਆ ਯਾਤਰਾ ਤੇ, ਸਾਰਾ ਪ੍ਰਬੰਧ ਬਹੁਤ ਸੋਹਣਾ ਸੀ ਤੇ ਆਪਣੇ ਤੁਸੀਂ ਕਵਰ ਬਹੁਤ ਸੋਹਣਾ ਕੀਤਾ ਕਰਕੇ ਹੁਣ ਤੁਸੀਂ ਦਿਖਾ ਲਓਗੇ PPC ਤੇ।
ਬਹੁਤ ਵਧੀਆ ਜੀ ਅਰੇਂਜਮੈਂਟ ਰਿਹਾ ਸਾਡਾ। We have been able to make it the you know the most of this thing. ਇਸ ਤੋਂ ਵਧੀਆ ਪ੍ਰੋਗਰਾਮ ਹੋ ਨਹੀਂ ਸਕਦਾ। ਕੋਸ਼ਿਸ਼ ਕਰਾਂਗੇ ਫਿਰ ਦੁਬਾਰਾ ਫਿਰ ਅਗਲੇ ਸਾਲ ਫਿਰ ਆਉਣ ਦੀ। Thank you so much.
ਖੁੱਲੇ ਦਰਸ਼ਨ ਦੀਦਾਰੇ ਹੋ ਗਏ ਜੀ ਸਾਰੇ ਗੁਰੂ ਧਾਮਾਂ ਦੇ?
ਹਾਂਜੀ, ਖੁੱਲੇ ਦਰਸ਼ਨ ਦੀਦਾਰੇ ਹੋਏ ਜੀ। ਛੋਟੀਆਂ ਮੋਟੀਆਂ ਕਮੀਆਂ ਰਹਿ ਗਈਆਂ, ਉਹ ਦੇਖਾਂਗੇ, ਅਗਲੀ ਵਾਰੀ ਠੀਕ ਕਰ ਲਾਂਗੇ।
ਜੀ, ਤੇ ਕਰਤਾਰਪੁਰ ਯਾਤਰਾ ਕਮੇਟੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਅਰੇਂਜਮੈਂਟ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
I advise everybody, this is the first experience for me to come to Pakistan to do the yatra. I have really, really enjoyed this. I had heard from other colleagues back in the UK saying, "Oh, it's like this and that," but I've experienced it for myself, and I would advise everybody to come, especially the children. We do need the youth and the children to come here and to see for themselves and experience what this is actually all about. There's a lot to learn from here and a lot to take back, and I think the youth is needed here. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਯਾਤਰਾ ਅੱਜ ਸੰਪੂਰਨ ਹੋ ਚੁੱਕੀ ਆ ਤੇ ਵਾਪਸੀ ਆ ਜੀ। ਸਾਰਿਆਂ ਦੇ ਸਮਾਨ ਵੀ ਰੈਡੀ ਨੇ, ਤਿਆਰ ਬਰ ਤਿਆਰ ਨੇ ਹੁਣ ਘਰਾਂ ਦੀ ਵਾਪਸੀ ਲਈ। ਤੇ ਆਪਣਾ ਐਕਸਪੀਰੀਅੰਸ ਦੱਸੋ ਜੀ ਇਸ ਵਾਰ ਯਾਤਰਾ ਦਾ।
ਬਹੁਤ ਵਧੀਆ ਸੀਗਾ, ਪਰਮਾਤਮਾ ਦੀ ਬੜੀ ਕਿਰਪਾ ਰਹੀ, ਸਾਰੇ ਠੀਕ ਠਾਕ ਰਹੇ, ਸਾਰੇ ਜਿਹੜੇ ਜਿਹੜੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਬੜਾ ਅੱਛਾ ਲੱਗਿਆ। ਪ੍ਰਬੰਧ ਸਾਰਾ ਅੱਛਾ ਸੀ, ਕਮਰੇ ਵੀ ਠੀਕ ਸੀ, ਰਿਹਾਇਸ਼ ਸਾਰੀ ਵਧੀਆ।
ਰਿਹਾਇਸ਼ ਬਹੁਤ ਵਧੀਆ ਸੀ ਜੀ।
ਖਾਣ ਪੀਣ ਦਾ।
ਖਾਣ ਪੀਣ ਦਾ ਬਹੁਤ ਵਧੀਆ ਸੀਗਾ।
ਮੈਨੂੰ ਲੱਗਦਾ ਭਾਰ ਵੀ ਵਧ ਗਿਆ ਹੋਣਾ ਥੋੜਾ ਬਹੁਤ।
ਭਾਰ ਮੇਰਾ ਵੀ ਵਧ ਗਿਆ ਜੀ। ਜਾਂਦੇ ਜਿਮ ਜੁਆਇਨ ਕਰਨੇ ਪੈਣੇ ਸਾਰਿਆਂ ਨੂੰ।
ਨਹੀਂ, ਚਲੋ ਜਿਮ ਦੀ ਤਾਂ ਸਾਨੂੰ ਪਿੰਡਾਂ 'ਚ ਲੋੜ ਨਹੀਂ, ਅਸੀਂ ਤੁਰ ਤੁਰ ਕੇ ਘਟਾ ਲੈਣਾ।
ਠੀਕ ਆ ਜੀ, ਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵਿਦੇਸ਼ਾਂ ਵਿੱਚ ਬੈਠੇ ਆਪਣੇ ਯੰਗਸਟਰ ਬੱਚੇ ਜਿਹੜੇ ਨੇ?
ਬੱਚਿਆਂ ਨੂੰ ਤਾਂ ਇਹੀ ਹੈ ਜੀ, ਦੇਖੋ, ਜਿੰਨੀ ਦੇਰ ਤੁਸੀਂ ਆਪਣੇ ਧਰਮ ਨਾਲ ਜੁੜੇ ਹੋਏ ਹੋ, ਆਪਣੇ ਧੁਰੇ ਨਾਲ ਜੁੜੇ ਹੋਏ ਹੋ, ਤੁਹਾਡੀ ਜ਼ਿੰਦਗੀ ਸੁਖਾਲੀ ਹੈ। ਜਦੋਂ ਤੁਸੀਂ ਪਰੇ ਹਟ ਜਾਓਗੇ ਤੇ ਫਿਰ ਤੁਹਾਨੂੰ ਔਖਾ ਹੋ ਜਾਏਗਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬਸ ਮੇਰਾ ਵੀ ਇਹੀ ਹੈ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਹਿੰਮਤ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ। ਬਹੁਤ ਦੇਰ ਦੀ ਤਮੰਨਾ ਸਾਡੀ ਪੂਰੀ ਹੋਈ ਹੈ, ਦਿਲੋਂ ਖੁਸ਼ ਹੋ ਕੇ ਜਾ ਰਹੇ।
ਅੱਜ ਅਸੀਂ ਆਪਣੀ ਯਾਤਰਾ ਸਮਾਪਤ ਕਰਕੇ ਬਾਬਾ ਨਾਨਕ ਦੇ ਘਰੋਂ ਰਵਾਨਾ ਹੋ ਰਹੇ ਹਾਂ। ਸਾਡੇ ਤੇ ਕਿਰਪਾ ਬਹੁਤ ਮਹਾਰਾਜ ਨੇ ਕੀਤੀ ਹੈ, ਅਸੀਂ ਤੰਦਰੁਸਤ ਜਾ ਰਹੇ ਹਾਂ, ਸਾਰੇ ਰਾਜੀ ਖੁਸ਼ੀ ਆ, ਸਾਰੇ ਖੁਸ਼ ਆ, ਹੈਪੀ ਆ। ਸਾਡਾ PPC ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਜਿਹਨੇ ਸਾਡਾ ਪੂਰਾ ਕਵਰਿੰਗ ਕੀਤੀ ਆ, ਸਾਡਾ ਸਾਰਾ ਦਿਖਾ ਲਿਆ। ਤੇ ਅਸੀਂ ਅੱਗੇ ਤੋਂ ਵੀ ਬਹੁਤ ਇਹਨਾਂ ਦਾ ਸਾਥ ਲਵਾਂਗੇ, ਆਪਣਾ ਸਾਥ ਦੇਵਾਂਗੇ। ਤੇ ਬਾਬੇ ਨਾਨਕ ਨੂੰ ਅੱਜ ਲੱਖ ਲੱਖ ਪ੍ਰਣਾਮ ਕਰਕੇ ਚੱਲੇ। ਮਹਾਰਾਜ ਖੁਸ਼ੀਆਂ ਬਖਸ਼ੀਂ, ਚੜ੍ਹਦੀਆਂ ਕਲਾ ਬਖਸ਼ੀਂ, ਬੱਚਿਆਂ ਦੀ ਤੰਦਰੁਸਤੀ ਬਖਸ਼ੀਂ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੀਂ, ਰਹਿੰਦੀ ਯਾਤਰਾ ਵੀ ਸਾਡੀ ਸਫਲ ਕਰਵਾਈਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।